ਜਿਸੁ ਮਰਨੇ ਤੇ ਜਗੁ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਿਵਾਜ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀ ਭਰਦਿਆਂ ਆਪਣੀ ਜ਼ਿੰਦਗੀ ਦੇ ਮਿਲੇ ਕੀਮਤੀ ਪਲ ਸਫਲ ਕਰਨ ਦਾ ਯਤਨ ਕਰ ਰਹੇ ਹੋ। ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਬਾਈ ਨੰਬਰ ਸ਼ਲੋਕ, ਜਿਹਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ, ਵਿਚਾਰ ਅਧੀਨ ਉਪਦੇਸ਼ ਸਾਂਝਾ ਕੀਤਾ ਜਾਣਾ। ਭਗਤ ਕਬੀਰ ਸਾਹਿਬ ਜੀ ਇਸ ਸ਼ਲੋਕ ਵਿੱਚ ਮਰਨ ਦੀ ਗੱਲ ਕਰਦੇ ਨੇ। ਸੰਸਾਰ ਦੇ ਅੰਦਰ ਕੱਲਾ ਤਨ ਨੂੰ ਮੌਤ ਆ ਜਾਣੀ ਹੀ ਮਰਨਾ ਨਹੀਂ ਹੁੰਦਾ। ਕਈ ਸੰਸਾਰ ਦੇ ਅੰਦਰ ਮੌਤਾਂ ਨੇ। ਗੁਰਬਾਣੀ ਨੇ ਨੀਂਦ ਨੂੰ ਛੋਟੀ ਮੌਤ ਗਿਣਿਆ ਤੇ ਮੌਤ ਨੂੰ ਵੱਡੀ ਮੌਤ ਗਿਣਿਆ। ਤੇ ਜੋ ਇਨਸਾਨ ਜ਼ਮੀਰ ਕਰਕੇ, ਕਿਰਦਾਰ ਕਰਕੇ ਆਪਣੇ ਅਸੂਲਾਂ ਤੋਂ ਡਿੱਗ ਜਾਂਦਾ ਹੈ, ਸੰਸਾਰ ਦੇ ਅੰਦਰ ਉਹਨੂੰ ਵੀ ਲੋਕਾਂ ਨੇ ਕਿਹਾ ਇਹ ਤੇ ਬੰਦਾ ਮਰਿਆ ਹੋਇਆ, ਜਿਹਦਾ ਕੋਈ ਕਿਰਦਾਰ ਹੀ ਨਹੀਂ, ਜਿਹਦਾ ਕੋਈ, ਜਿਵੇਂ ਪੰਜਾਬੀ ਭਾਸ਼ਾ ਵਿੱਚ ਆਪਾਂ ਕਹਿੰਦੇ ਹਾਂ ਬੰਦੇ ਦਾ ਸਟੈਂਡ ਹੀ ਕੋਈ ਨਹੀਂ। ਅੱਜ ਇੱਧਰ ਖਲੋਤਾ ਹੈ, ਕੱਲ੍ਹ ਦੂਜੇ ਪਾਸੇ, ਅੱਜ ਇਹ ਗੱਲ ਕਰਦਾ, ਕੱਲ੍ਹ ਦੂਜੀ। ਉਹਨੂੰ ਵੀ ਸੰਸਾਰ ਦੇ ਅੰਦਰ ਲੋਕਾਂ ਨੇ ਮਰਿਆ ਹੋਇਆ ਮੰਨਿਆ। ਤਨ ਦੀ ਮੌਤ ਤੇ ਸੁਭਾਵਿਕ ਏ ਸਭ ਨੂੰ ਆਉਣੀ ਹੈ। ਕੋਈ ਵੀ ਬੰਦਾ ਇਸ ਤਨ ਦੀ ਮੌਤ ਤੋਂ ਆਪਣੇ ਆਪ ਨੂੰ ਬਚਾ ਥੋੜਾ ਸਕਿਆ, ਭਾਵਾਂ ਕੋਈ ਪੀਰ ਹੋਇਆ, ਪੈਗੰਬਰ ਹੋਇਆ, ਔਲੀਆ ਹੋਇਆ, ਚਾਹੇ ਕੋਈ ਰੱਬ ਦਾ ਭੇਜਿਆ ਹੋਇਆ ਧਰਤੀ ਦੇ ਉੱਤੇ ਆਪਣਾ ਬਣਾ ਕੇ ਪੁੱਤਰ ਗੁਰੂ ਸਾਹਿਬਾਨ ਕਿਉਂ ਨਹੀਂ, ਤਨ ਕਰਕੇ ਸੰਸਾਰ ਵਿੱਚੋਂ ਸਭ ਨੂੰ ਜਾਣਾ ਪੈਂਦਾ। ਤਨ ਦੀ ਮੌਤ ਨਿਸ਼ਚਿਤ ਹੈ, ਇਹਨੂੰ ਕੋਈ ਟਾਲ ਨਹੀਂ ਸਕਦਾ।
ਪਰ ਮਨ ਕਰਕੇ ਇਨਸਾਨ ਸੰਸਾਰ ਦੇ ਅੰਦਰ ਆਪਣੇ ਆਪ ਨੂੰ ਜਿਉਂਦਾ ਰੱਖ ਸਕਦਾ ਹੈ, ਜ਼ਮੀਰ ਕਰਕੇ ਜਿਉਂਦਾ ਰੱਖ ਸਕਦਾ। ਤੇ ਜਿਹੜੇ ਸੰਸਾਰ ਦੇ ਅੰਦਰ ਜ਼ਮੀਰ ਕਰਕੇ ਜਿਉਂਦੇ ਨੇ, ਮਰਦੇ ਨਹੀਂ, ਚੇਤੇ ਰੱਖੋ ਮਰਨ ਤੋਂ ਬਾਅਦ ਵੀ ਉਹਨਾਂ ਨੂੰ ਲੋਕ ਭੁੱਲਦੇ ਨਹੀਂ, ਉਹਨਾਂ ਨੂੰ ਲੋਕ ਯਾਦ ਰੱਖਦੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਸੇ ਨੇ ਸਵਾਲ ਜਦੋਂ ਕੀਤਾ ਸੀ ਨਾ ਕਿ ਤੁਸੀਂ ਮੌਤ ਕਿਸ ਚੀਜ਼ ਨੂੰ ਮੰਨਦੇ ਹੋ, ਤੁਹਾਡੇ ਲਈ ਮੌਤ ਕੀ ਹੈ? ਉਹ ਕਹਿੰਦਾ ਤਨ ਦਾ ਮਰ ਜਾਣਾ ਸੰਸਾਰ ਵਿੱਚ ਮੌਤ ਨਹੀਂ, ਇਹਨੂੰ ਮੈਂ ਮੌਤ ਨਹੀਂ ਗਿਣਦਾ, ਇਹ ਕੁਦਰਤੀ ਪਰਮਾਤਮਾ ਦਾ ਨਿਯਮ ਹੈ, ਇਹ ਸੰਸਾਰ ਵਿੱਚ ਹੋਣਾ ਹੀ ਹੋਣਾ ਹੈ। ਜ਼ਮੀਰ ਦਾ ਮਰ ਜਾਣਾ ਸਭ ਤੋਂ ਵੱਡੀ ਮੌਤ ਹੈ। ਤੇ ਚੇਤੇ ਰੱਖੋ, ਜਿਹੜੇ ਜ਼ਮੀਰ ਕਰਕੇ ਮਰ ਜਾਂਦੇ ਆ, ਮਰਨ ਤੋਂ ਬਾਅਦ ਉਹਨਾਂ ਦੀਆਂ ਕਬਰਾਂ ਵੱਲ ਕੋਈ ਝਾਕਦਾ ਨਹੀਂ, ਤੇ ਜਿਹੜੇ ਜ਼ਮੀਰ ਕਰਕੇ ਜਿਉਂਦੇ ਆ ਤੇ ਮਰਨ ਤੋਂ ਬਾਅਦ ਲੋਕ ਉਹਨਾਂ ਦੀਆਂ ਤਸਵੀਰਾਂ ਵੀ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਦੇ ਆ, ਉਹਨਾਂ ਦੀਆਂ ਤਸਵੀਰਾਂ ਵੀ ਵਿਕਦੀਆਂ ਨੇ, ਕਿਉਂਕਿ ਲਾਲਚ ਥੋੜ੍ਹੇ ਥੋੜ੍ਹਾ ਦਿੱਤੇ ਆ, ਬਹੁਤ ਲਾਲਚ ਦਿੱਤੇ ਆ। ਜੇ ਇਹ ਆਪਣੇ ਮਨ ਵਿੱਚ ਧਾਰ ਲੈਂਦੇ ਕਿ ਆਪਣੀ ਜ਼ਿੰਦਗੀ ਗੁਜ਼ਾਰਨੀ ਹੈ ਤੇ ਜੋ ਕੁਝ ਦਿੱਤਾ ਜਾ ਰਿਹਾ ਹੈ ਜ਼ਿੰਦਗੀ ਦੇ ਨਿਰਵਾਹ ਲਈ ਥੋੜ੍ਹਾ ਨਹੀਂ ਸੀ, ਪੀੜ੍ਹੀਆਂ ਦਰ ਪੀੜ੍ਹੀਆਂ ਇੰਨਾ ਕੁ ਲਾਲਚ ਦਿੱਤਾ ਗਿਆ ਕਿ ਆਪਣਾ ਇਹ ਜੋ ਅਸੂਲ ਮਨ ਵਿੱਚ ਪਾਲ ਕੇ ਬੈਠੇ ਨੇ, ਆਪਣੇ ਉਸ ਅਸੂਲ ਨੂੰ ਛੱਡ ਦੇਣ, ਤਿਆਗ ਦੇਣ। ਪਰ ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਤਨ ਅੱਜ ਨਹੀਂ ਤੇ ਕੱਲ੍ਹ ਤਨ ਨੇ ਕੁਰਬਾਨ ਹੋਣਾ ਹੈ। ਜ਼ਮੀਰ ਕਰਕੇ ਸੰਸਾਰ ਵਿੱਚ ਮਰਿਆ ਹੋਇਆ ਬੰਦਾ ਤੇ ਲੋਕ ਮਰਨ ਤੋਂ ਬਾਅਦ ਉਹਨੂੰ ਭੁੱਲ ਜਾਂਦੇ ਆ। ਭਗਤ ਕਬੀਰ ਸਾਹਿਬ ਨੇ ਇੱਥੇ ਜਿਹੜੀ ਮੌਤ ਦੀ ਗੱਲ ਕੀਤੀ ਹੈ ਨਾ, ਉਹ ਮੌਤ ਤਨ ਦੀ ਨਹੀਂ, ਉਹ ਮੌਤ ਹੈ ਸਾਡੇ ਅੰਦਰ ਦੇ ਅਸੂਲਾਂ ਦੀ, ਉਹ ਮੌਤ ਹੈ ਸਾਡੇ ਮਨ ਦੀ, ਸਾਡੇ ਅੰਦਰ ਦੀ ਜ਼ਮੀਰ ਦੀ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਜਿਸ ਮਰਨੇ ਤੇ ਜਗ ਡਰੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜਿਸ ਮੌਤ ਤੋਂ, ਜਿਸ ਮਰਨ ਤੋਂ ਜਗ ਡਰਦਾ ਹੈ, ਸੰਸਾਰ ਭੈ ਖਾਂਦਾ ਹੈ। ਕਿਉਂਕਿ ਅਕਸਰ ਬੰਦਾ ਧਰਮ ਵਾਲੇ ਪਾਸੇ ਆਉਣ ਲੱਗਿਆਂ ਇਸ ਲਈ ਝਿਜਕਦਾ, ਕਿਸੇ ਨੂੰ ਕਿਹਾ ਜਾਏ ਤੂੰ ਅੰਮ੍ਰਿਤ ਛਕ, ਉਹ ਕਹਿੰਦਾ ਉਹ ਬੰਦੇ ਕੀ ਕਹਿਣਗੇ ਜਿਨ੍ਹਾਂ ਦੇ ਨਾਲ ਬਹਿ ਕੇ ਜਵਾਨੀ ਵਿੱਚ ਸਾਰੇ ਜ਼ਬਾਨ ਦੇ ਚਸਕੇ ਮਾਨੇ ਨੇ ਤੇ ਉਹਨਾਂ ਨੇ ਇੱਕੋ ਗੱਲ ਕਹਿਣੀ ਹੈ, ਆਹ ਬੰਦਾ ਕਿਸ ਪਾਸੇ ਤੁਰ ਪਿਆ। ਕਈ ਇਨਸਾਨ ਇਸੇ ਕਰਕੇ ਆਪਣੇ ਅਸੂਲ ਜਿਹੜੇ ਨੇ ਉਹ ਨਹੀਂ ਬਦਲਣਾ ਚਾਹੁੰਦੇ, ਆਪਣਾ ਰਾਹ ਨਹੀਂ ਚੇਂਜ ਕਰਨਾ ਚਾਹੁੰਦੇ ਕਿ ਲੋਕ ਕੀ ਕਹਿਣਗੇ। ਕਿਉਂਕਿ ਅੱਜ ਸੰਸਾਰ ਵਿੱਚ ਸਭ ਤੋਂ ਵੱਡਾ ਨੈਗੇਟਿਵ ਪੁਆਇੰਟ ਬੰਦੇ ਦੀ ਜ਼ਿੰਦਗੀ ਵਿੱਚ ਖੜ੍ਹਾ ਹੋ ਗਿਆ ਹੈ, ਆ ਕਰ ਲਿਆ ਤੇ ਲੋਕ ਕੀ ਕਹਿਣਗੇ, ਨਾ ਕੀਤਾ ਤੇ ਲੋਕ ਕੀ ਕਹਿਣਗੇ।
ਜਿਹਨੇ ਲੋਕਾਚਾਰੀ ਨੂੰ ਛੱਡ ਦਿੱਤਾ ਨਾ, ਲੋਕ ਜੋ ਮਰਜ਼ੀ ਕਹਿਣ, ਪਰ ਮੇਰੇ ਭਲੇ ਲਈ ਆ ਠੀਕ ਏ, ਤੇ ਇਨਸਾਨ ਉਹ ਕਰਨ ਦੇ ਲਈ ਤਿਆਰ ਹੋ ਜਾਏ, ਕਿਉਂਕਿ ਲੋਕਾਂ ਨੇ ਕਿਸੇ ਦੀ ਆਪਾਂ ਜ਼ਬਾਨ ਥੋੜਾ ਪਕੜ ਸਕਦੇ ਹਾਂ। ਇਨਸਾਨ ਆਪਣਾ ਵੇਖੇ ਕਿ ਜੋ ਮੈਂ ਕਰ ਰਿਹਾ ਵਾਂ ਉਹ ਮੇਰੇ ਲਈ ਭਲਾ ਹੈ ਜਾਂ ਮੇਰੇ ਲਈ ਨੁਕਸਾਨ ਹੈ। ਜੇ ਚੰਗਾ ਹੈ ਤੇ ਲੋਕ ਮਾੜਾ ਕਹੀ ਜਾਣ ਤੇ ਇਸ ਗੱਲ ਦੀ ਬੰਦਾ ਪਰਵਾਹ ਨਾ ਕਰੇ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਜਿਸ ਮਰਨੇ ਸਭ ਜਗਤ ਤਰਾਸਿਆ, ਜਿਸ ਮਰਨ ਤੋਂ ਜਿਸ ਮਰਨੇ ਤੇ ਜਗ ਡਰੈ, ਜਿਸ ਮਰਨ ਤੋਂ ਜਗਤ ਡਰਦਾ, ਸੰਸਾਰ ਭੈ ਖਾਂਦਾ। ਜੇ ਅੰਮ੍ਰਿਤ ਛਕ ਲਿਆ ਖੁਰੇ ਰਹਿਤ ਰਵੇ ਕਿ ਨਾ ਰਵੇ, ਧੰਮੀ ਵੇਲੇ ਉੱਠਣਾ ਪੈਣਾ, ਪਤਾ ਨਹੀਂ ਉੱਠਿਆ ਜਾਏ ਕਿ ਨਾ ਉੱਠਿਆ ਜਾਏ। ਸਾਰੀਆਂ ਰਹਿਤਾਂ ਬਹਿਤਾਂ ਇਹਨਾਂ ਵਿੱਚ ਪਰਪੱਕ ਹੋਣਾ ਪੈਣਾ। ਬੰਦਾ ਕਹਿੰਦਾ ਬੜੀ ਔਖੀ ਖੇਡ, ਝੂਠ ਛੱਡਣਾ ਪੈਣਾ ਹੈ, ਵਿਕਾਰ ਛੱਡਣੇ ਪੈਣੇ ਨੇ, ਨਿੰਦਿਆ ਚੁਗਲੀ ਸਭ ਕੁਝ ਤਿਆਗਣਾ ਪੈਣਾ। ਜੇ ਗੁਰੂ ਵਾਲੇ ਬਣ ਗਏ ਤੇ ਅੰਮ੍ਰਿਤ ਵੇਲੇ ਉੱਠਣਾ ਪੈਣਾ, ਬਾਣੀ ਪੜ੍ਹਨੀ ਪੈਣੀ ਹੈ, ਕਿਉਂਕਿ ਇਹ ਹਦਾਇਤ ਹੈ। ਦੂਜਾ ਇਨਸਾਨ ਬਾਣੀ ਪੜ੍ਹੇ ਚਾਹੇ ਨਾ ਪੜ੍ਹੇ, ਜਿਹੜਾ ਅੰਮ੍ਰਿਤਧਾਰੀ ਹੈ ਉਹਨੂੰ ਦੋ ਵਕਤ ਦਾ ਨੇਮ ਆਪਣੀ ਜ਼ਿੰਦਗੀ ਵਿੱਚ ਨਿਭਾਉਣਾ ਹੀ ਪਏਗਾ ਤੇ ਨਿਭਾਉਣਾ ਚਾਹੀਦਾ ਹੈ, ਸ਼ਾਮ ਦਾ ਤੇ ਸਵੇਰ ਦਾ। ਜਿਹੜਾ ਅੰਮ੍ਰਿਤਧਾਰੀ ਨਹੀਂ ਉਹ ਚਾਹੇ ਨਿਭਾਏ ਨਾ ਨਿਭਾਏ, ਉਹਦੇ ਤੇ ਡਿਪੈਂਡ ਹੈ। ਪਰ ਜਿਹਨੇ ਅੰਮ੍ਰਿਤ ਛਕ ਲਿਆ ਨਾ, ਸਾਹਿਬ ਜੀ ਕਹਿੰਦੇ ਜੇ ਉਹ ਇਨਸਾਨ ਇਹ ਦੋ ਵਕਤ ਦਾ ਟਾਈਮ ਗੁਰੂ ਨੂੰ ਨਹੀਂ ਨਾ ਦਿੰਦਾ, ਜਿਹੜਾ ਬਾਬਾ ਨਾਨਕ ਨੇ ਬੰਨਿਆ, ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ, ਉਹ ਸਤਿਗੁਰੂ ਦੇ ਘਰ ਵਿੱਚ ਮਨ ਮੁਖ ਗਿਣਿਆ ਜਾਂਦਾ ਹੈ। ਜਿਹੜਾ ਹੋਵੇ ਅੰਮ੍ਰਿਤਧਾਰੀ ਤੇ ਉੱਠਦਾ ਹੋਵੇ ਸੂਰਜ ਚੜ੍ਹਾ ਕੇ। ਇਸ ਲਈ ਬੰਦਾ ਇਸ ਪਾਸੇ ਆਉਣਾ ਨਹੀਂ ਚਾਹੁੰਦਾ ਕਿ ਸਭ ਕੁਝ ਛੱਡਣਾ ਪੈਣਾ, ਡਰਦਾ ਬੰਦਾ, ਮਨ ਨੂੰ ਮਾਰਨਾ ਪੈਣਾ, ਮਨ ਵਿੱਚੋਂ ਸਾਰੇ ਚਸਕੇ ਛੱਡਣੇ ਪੈਣੇ ਨੇ, ਸਾਰੇ ਜ਼ਬਾਨ ਦੇ ਰਸ ਤਿਆਗਣੇ ਪੈਣੇ ਨੇ, ਸੰਭਲ ਕੇ ਪੈਰ ਧਰਨਾ ਪੈਣਾ, ਸੋਚ ਕੇ ਤੁਰਨਾ ਪੈਣਾ। ਗਾਤਰਾ ਪਾਇਆ ਹੋਵੇ ਤੇ ਕਿਸੇ ਕਲੱਬ ਦੇ ਨੇੜੇ ਖਲੋਤਾ ਹੋਵੇ ਤੇ ਲੋਕ ਉਂਗਲਾਂ ਕਰਦੇ ਅੰਮ੍ਰਿਤਧਾਰੀ ਕਿਤੇ ਖਲੋਤਾ ਪਿਆ। ਵੇਖਣਾ ਪਏਗਾ ਇਨਸਾਨ ਨੂੰ, ਮੈਂ ਜਿੱਥੇ ਖਲੋਤਾ ਵਾਂ ਇਹ ਰਾਹ, ਇਹ ਥਾਂ ਮੇਰੇ ਖਲੋਣ ਦੇ ਯੋਗ ਹੈ ਕਿ ਨਹੀਂ। ਠੇਕੇ ਦੇ ਸਾਹਮਣੇ ਖਲੋਤਾ ਹੋਵੇ ਉਹਨੂੰ ਵੇਖਣਾ ਪਏਗਾ ਇਹ ਮੇਰੇ ਯੋਗ ਹੈ ਕਿ ਨਹੀਂ। ਜਿੱਥੇ ਮਾਸ ਵੱਢਿਆ ਜਾ ਰਿਹਾ ਉੱਥੇ ਖਲੋਤਾ ਹੋਇਆ ਉਹਨੂੰ ਵੇਖਣਾ ਪਏਗਾ ਮੇਰੇ ਯੋਗ ਹੈ ਕਿ ਨਹੀਂ। ਇਨਸਾਨ ਇਹਨਾਂ ਸਾਰੀਆਂ ਗੱਲਾਂ ਨੂੰ ਆਪਣੇ ਮਨ ਵਿੱਚ ਸੋਚ ਕੇ ਕਹਿੰਦਾ ਛੱਡੋ, ਆਪਾਂ ਕਾਹਤੋਂ ਗਾਤਰਾ ਪਾਣਾ, ਇੰਨਾ ਕੁਝ ਕੌਣ ਸਿਆਪਾ ਕਰੇ, ਕਿਹਦੇ ਤੋਂ ਇੰਨੀ ਰਹਿਤ ਰਹਿਣੀ।
ਇਸ ਲਈ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਲੋਕ ਡਰਦੇ ਆ, ਮਨ ਨੂੰ ਮਾਰਨਾ ਬਹੁਤ ਔਖਾ ਹੈ। ਬੰਦਾ ਬੰਦੇ ਨੂੰ ਤੇ ਇੱਕ ਮਿੰਟ ਵਿੱਚ ਮਾਰ ਦਿੰਦਾ, ਕਤਲ ਕਰ ਦਿੰਦਾ, ਸੁਪਾਰੀਆਂ ਦਿੱਤੀਆਂ ਜਾਂਦੀਆਂ ਨੇ, ਪਰ ਆਪਣੇ ਮਨ ਦਾ ਕੋਈ ਜੇਤੂ ਸੰਸਾਰ ਵਿੱਚ ਟਾਵਾਂ ਟਾਵਾਂ ਹੁੰਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਏ ਸਭ ਤੋਂ ਵੱਡਾ ਸੰਸਾਰ ਵਿੱਚ ਜੇਤੂ ਹੋਵੇ ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਹੋਵੇ, ਕਿਉਂਕਿ ਮਨ ਜੀਤੈ ਜਗ ਜੀਤ। ਮਨ ਦੇ ਅੱਗੇ ਹਾਰਿਆ ਹੋਇਆ ਬੰਦਾ ਸੰਸਾਰ ਦੇ ਅੰਦਰ ਕਿਸੇ ਤਨ ਉੱਤੇ ਜਿੱਤ ਹਾਸਲ ਕਰਕੇ ਜੇਤੂ ਨਹੀਂ ਹੁੰਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਸ ਮੌਤ ਤੋਂ ਸਾਰਾ ਸੰਸਾਰ ਡਰਦਾ ਹੈ, ਭੈ ਖਾਂਦਾ ਹੈ। ਜੇ ਗੁਰੂ ਦੇ ਰਾਹ ਉੱਤੇ ਤੁਰ ਪਏ ਤੇ ਸੰਸਾਰ ਦਾ ਰਾਹ ਛੱਡਣਾ ਪੈਣਾ, ਤਿਆਗਣਾ ਪੈਣਾ, ਸਾਰੇ ਜ਼ਬਾਨ ਦੇ ਚਸਕੇ ਤਿਆਗਣੇ ਪੈਣੇ ਨੇ, ਮਾੜੀ ਸੰਗਤ ਵਿੱਚ ਬਹਿਣਾ ਛੱਡਣਾ ਪਏਗਾ, ਮਾੜੀਆਂ ਗੱਲਾਂ ਛੱਡਣੀਆਂ ਪੈਣਗੀਆਂ, ਗੁਰਮਤਿ ਧਾਰਨੀ ਪਏਗੀ। ਇੰਨਾ ਕੁਝ ਇਨਸਾਨ ਕਹਿੰਦਾ ਕਿੱਥੋਂ ਹੋਣਾ ਹੈ? ਬੰਦੇ ਦੀ ਜ਼ਬਾਨ ਉੱਤੇ ਸ਼ਬਦ ਹੀ ਇਹ ਵੀ ਮੇਰੇ ਤੋਂ ਕਿੱਥੋਂ ਰਹਿਤ ਰਹਿਣੀ ਹੈ। ਗੁਰਮੁਖੋ ਅਸੀਂ ਕੌਣ ਹੁੰਦੇ ਆ ਰਹਿਤ ਰੱਖਣ ਵਾਲੇ? ਇਹ ਤੇ ਗੁਰੂ ਨੇ ਰਖਾਣੀ ਏ। ਜਿਹਦਾ ਅੰਮ੍ਰਿਤ ਛਕਿਆ ਹੋਵੇ ਨਾ, ਉਹਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਸਤਿਗੁਰੂ ਮੈਂ ਇਸ ਯੋਗ ਨਹੀਂ, ਮੈਂ ਤੇਰੇ ਰਾਹ ਤੇ ਤੁਰਿਆ, ਕਿਰਪਾ ਕਰੀ ਪਰਦੇ ਢੱਕ ਲਵੀਂ, ਪੱਤ ਰੱਖ ਲਵੀਂ, ਇਹੋ ਜਿਹਾ ਕਦਮ ਮੇਰੀ ਜ਼ਿੰਦਗੀ ਵਿੱਚ ਨਾ ਪੁੱਟਿਆ ਜਾਏ ਜਿਹੜਾ ਕਦਮ ਮੈਂ ਪੁੱਟਾਂ ਤੇ ਤੇਰੇ ਇਸ ਪਾਏ ਹੋਏ ਗਾਤਰੇ ਨੂੰ ਦਾਗ ਲੱਗੇ। ਸਾਹਿਬ ਜੀ ਕਹਿੰਦੇ ਜਦੋਂ ਇਨਸਾਨ ਆਪਣੀ ਜ਼ਿੰਦਗੀ ਵਿੱਚ ਇਹ ਸਭ ਕੁਝ ਸੋਚਦਾ ਹੈ, ਫਿਰ ਆਪਣੇ ਕਦਮ ਪਿਛਾਂ ਪੁੱਟਦਾ ਨਹੀਂ, ਔਖੀ ਖੇਡ ਮੇਰੇ ਵੱਸ ਦੀ ਗੱਲ ਨਹੀਂ। ਦੁਨੀਆ ਵਿੱਚ ਉਹ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦੇ ਵੱਸ ਵਿੱਚ ਨਹੀਂ? ਉਹ ਕਿਹੜੀ ਚੀਜ਼ ਹੈ ਜਿਹੜੀ ਚੀਜ਼ ਬੰਦਾ ਹਾਸਲ ਨਹੀਂ ਕਰ ਸਕਦਾ? ਪਰ ਲੋੜ ਹੈ ਆਪਣੇ ਮਨ ਦੇ ਅੰਦਰ ਉਸ ਚੀਜ਼ ਨੂੰ ਹਾਸਲ ਕਰਨ ਦਾ ਬੰਦੇ ਨੇ ਨਿਸ਼ਾਨਾ ਬਣਾਉਣਾ ਹੈ। ਕੇਂਦਰ ਬਿੰਦੂ ਬਣਾ ਕੇ ਤੁਰੋ ਕਿਸੇ ਚੀਜ਼ ਦਾ ਕਿ ਇਸ ਚੀਜ਼ ਨੂੰ ਹਾਸਲ ਕਰਨਾ ਹੈ। ਇੱਕ ਨਾ ਇੱਕ ਦਿਨ ਬੰਦਾ ਉਸ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ, ਉਸ ਚੀਜ਼ ਨੂੰ ਇਨਸਾਨ ਹਾਸਲ ਕਰ ਲੈਂਦਾ ਹੈ। ਇਸ ਮੌਤ ਨੂੰ ਭਗਤ ਕਬੀਰ ਸਾਹਿਬ ਜੀ ਇਸ ਸ਼ਲੋਕ ਵਿੱਚ ਬਿਆਨ ਕਰਦੇ ਪਏ ਆ। ਕਬੀਰ ਜੈ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਜਿਸ ਮਨ ਦੀ ਵਿਕਾਰਾਂ ਵਾਲੇ ਪਾਸਿਓਂ ਮੌਤ ਦੀ ਗੱਲ ਸੁਣ ਕੇ ਜਗਤ ਡਰਦਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਦੋਂ ਮੈਂ ਸੁਣਿਆ ਨਾ, ਜੇ ਮਨ ਨੂੰ ਵਿਕਾਰਾਂ ਵਾਲੇ ਪਾਸਿਓਂ ਮਾਰ ਲਈਏ ਤੇ ਰੱਬ ਮਿਲਦਾ ਹੈ। ਭਗਤ ਜੀ ਕਹਿੰਦੇ ਮੇਰੇ ਮਨ ਵਿੱਚ ਚਾਅ ਪੈਦਾ ਹੋ ਗਿਆ, ਆਨੰਦ ਪੈਦਾ ਹੋ ਗਿਆ, ਖੁਸ਼ੀ ਪੈਦਾ ਹੋ ਗਈ, ਮੇਰਾ ਮਨ ਤੇ ਗਦਗਦ ਹੋ ਗਿਆ, ਕਿਉਂਕਿ ਰਾਹ ਲੱਭ ਗਿਆ ਨਾ।
ਆਪਾਂ ਸਾਰੇ ਪੁੱਛਨੇ ਆ, ਗੁਰੂ ਕਿਵੇਂ ਮਿਲੇ, ਰੱਬ ਕਿਵੇਂ ਮਿਲੇ? ਪਰ ਭਗਤ ਕਬੀਰ ਸਾਹਿਬ ਜੀ ਅੱਜ ਇਸ ਸ਼ਲੋਕ ਵਿੱਚ ਦੱਸਦੇ ਆ, ਜੇ ਰੱਬ ਨੂੰ ਪਾਉਣਾ ਤੇ ਆਹ ਕੰਮ ਕਰ ਲੈ, ਮਨ ਨੂੰ ਵਿਕਾਰਾਂ ਵਾਲੇ ਪਾਸਿਓਂ ਮਾਰ ਲੈ, ਰੱਬ ਮਿਲੇਗਾ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਜਦੋਂ ਇਹ ਰਾਹ ਮੈਨੂੰ ਗੁਰੂ ਨੇ ਦੱਸ ਦਿੱਤਾ ਨਾ, ਸਮਝ ਦੇ ਦਿੱਤੀ, ਮੇਰੇ ਮਨ ਵਿੱਚ ਚਾਅ ਪੈਦਾ ਹੋ ਗਿਆ, ਖੁਸ਼ੀ ਪੈਦਾ ਹੋ ਗਈ। ਉਸੇ ਚੀਜ਼ ਦਾ ਬੰਦੇ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਨਾ, ਜਿਹੜੀ ਚੀਜ਼ ਬੰਦੇ ਨੇ ਹਾਸਲ ਕਰਨੀ ਹੋਵੇ, ਪਰ ਉਹ ਚੀਜ਼ ਮੈਨੂੰ ਕਿਵੇਂ ਮਿਲੇ, ਕਿਵੇਂ ਪ੍ਰਾਪਤ ਹੋਵੇ, ਪਰ ਉਹਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ, ਉਹਨੂੰ ਉਹ ਰਾਹ ਨਹੀਂ ਦਿਸ ਰਿਹਾ ਜਿਸ ਰਾਹ ਉੱਤੇ ਚੱਲ ਕੇ ਉਸ ਚੀਜ਼ ਨੂੰ ਹਾਸਲ ਕੀਤਾ ਜਾਏ। ਬੰਦਾ ਪਰੇਸ਼ਾਨ ਹੁੰਦਾ ਹੈ। ਕੋਈ ਸਿਆਣਾ ਬੰਦਾ ਕਵੇ, ਤੂੰ ਚਿੰਤਾਤੁਰ ਕਿਉਂ ਵੇਂ, ਤੂੰ ਦੁਖੀ ਕਿਉਂ ਵੇਂ? ਉਹ ਕਹਿੰਦਾ ਆਹ ਸਮੱਸਿਆ, ਕਹਿੰਦਾ ਬਸ ਛੋਟੀ ਜਿਹੀ ਹੈ, ਤੂੰ ਆਹ ਕੰਮ ਕਰ, ਤੈਨੂੰ ਆਹ ਚੀਜ਼ ਮਿਲ ਜਾਏਗੀ। ਬੰਦਾ ਇੱਕੋਦਮ ਉਛਾਲੇ ਮਾਰਦਾ, ਹੱਸਦਾ, ਖੇੜੇ ਵਿੱਚ ਹੋ ਜਾਂਦਾ, ਚਾਅ ਚੜ੍ਹ ਜਾਂਦਾ। ਕਹਿੰਦਾ ਮੈਂ ਤੇ ਇੰਨੇ ਦਿਨਾਂ ਦਾ ਪਰੇਸ਼ਾਨ ਸਾਂ, ਤੂੰ ਤੇ ਇੱਕ ਛਿਣ ਵਿੱਚ ਮੇਰਾ ਸਾਰੇ ਦਾ ਸਾਰਾ ਜਿਹੜਾ ਰਾਹ ਬੰਦ ਹੋਇਆ ਸੀ ਖੋਲ੍ਹ ਕੇ ਰੱਖ ਦਿੱਤਾ। ਚਾਅ ਪੈਦਾ ਹੋ ਗਿਆ ਨਾ। ਇਹ ਗੱਲ ਭਗਤ ਕਬੀਰ ਸਾਹਿਬ ਜੀ ਇੱਥੇ ਕਹਿ ਰਹੇ ਆ। ਜਦੋਂ ਇਸ ਗੱਲ ਦੀ ਸਮਝ ਲੱਗੀ ਕਿ ਜਿਸ ਮਨ ਦੀ ਮੌਤ ਤੋਂ ਜਗਤ ਡਰਦਾ ਹੈ, ਭੈ ਭੀਤ ਹੁੰਦਾ ਹੈ, ਉਸ ਮਨ ਦੀ ਮੌਤ ਗੁਰੂ ਦੇ ਨੇੜੇ ਲੈ ਜਾਂਦੀ ਏ। ਮੇਰੇ ਮਨ ਵਿੱਚ ਚਾਅ ਪੈਦਾ ਹੋ ਗਿਆ, ਆਨੰਦ ਪੈਦਾ ਹੋ ਗਿਆ ਤੇ ਇਹ ਸਮਝ ਆ ਗਈ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿੰਨਾ ਚਿਰ ਅਸੀਂ ਮਨ ਨੂੰ ਮਾਰਦੇ ਨਹੀਂ ਨਾ, ਓਨਾ ਚਿਰ ਪਰਮਾਨੰਦ ਦਾ ਅਰਥ ਹੁੰਦਾ ਸਭ ਤੋਂ ਉੱਚਾ ਆਨੰਦ, ਖੇੜਾ, ਖੁਸ਼ੀ। ਅਕਾਲ ਪੁਰਖ ਪਰਮਾਤਮਾ ਓਨਾ ਸਮਾਂ ਇਨਸਾਨ ਨੂੰ ਨਹੀਂ ਮਿਲਦਾ ਜਿੰਨਾ ਸਮਾਂ ਇਨਸਾਨ ਆਪਣੇ ਅੰਦਰ ਇਸ ਮਨ ਨੂੰ ਵਿਕਾਰਾਂ ਵਾਲੇ ਪਾਸਿਓਂ ਮਾਰਦਾ ਨਹੀਂ। ਇਹ ਮੌਤ ਬਹੁਤ ਔਖੀ ਹੈ। ਇਸ ਮੌਤ ਨੂੰ ਕੋਈ ਟਾਵਾਂ ਟਾਵਾਂ ਸੂਰਮਾ ਕਬੂਲ ਕਰਦਾ ਹੈ, ਆਪਣੇ ਮਨ ਨੂੰ ਮਾਰ ਲੈਣਾ। ਤਾਂ ਹੀ ਸਾਹਿਬ ਨੇ ਬਾਣੀ ਵਿੱਚ ਥਾਂ ਥਾਂ ਤੇ ਇਹ ਬਚਨ ਕੀਤੇ, ਮਨ ਮਰੈ ਧਾਤ ਮਰ ਜਾਏ। ਮਨ ਵਿਕਾਰਾਂ ਵਾਲੇ ਪਾਸਿਓਂ ਮਰੇ ਤੇ ਮਨ ਦੀ ਬਾਹਰ ਦੀ ਤ੍ਰਿਸ਼ਨਾ ਦੀ ਦੌੜ ਭੱਜ ਮੁੱਕ ਜਾਂਦੀ ਏ। ਬਿਨ ਮਨ ਮੂਏ ਕੈਸੇ ਹਰ ਪਾਏ। ਸਿੱਧੇ ਸ਼ਬਦ ਗੁਰਬਾਣੀ ਨੇ ਕਹੇ, ਓਨਾ ਸਮਾਂ ਤੈਨੂੰ ਹਰੀ ਨਹੀਂ ਮਿਲ ਸਕਦਾ, ਰੱਬ ਨਹੀਂ ਮਿਲ ਸਕਦਾ, ਗੁਰੂ ਨਹੀਂ ਪ੍ਰਾਪਤ ਹੋ ਸਕਦਾ ਜਿੰਨਾ ਸਮਾਂ ਤੂੰ ਮਨ ਨੂੰ ਮਾਰਦਾ ਨਹੀਂ। ਤੇ ਜੇ ਮਨ ਨੂੰ ਮਾਰੇਗਾ ਤੇ ਰੱਬ ਮਿਲੇਗਾ। ਆਹ ਦੋ ਹੀ ਗੱਲਾਂ ਸਤਿਗੁਰੂ ਨੇ ਸਪਸ਼ਟ ਬਾਣੀ ਵਿੱਚ ਕਹਿ ਦਿੱਤੀਆਂ, ਮਨ ਮਰੈ ਧਾਤ ਮਰ ਜਾਏ। ਮਨ ਦੀ ਭਟਕਣਾ ਮੁੱਕੇਗੀ ਉਦੋਂ ਜਦੋਂ ਤੂੰ ਮਨ ਨੂੰ ਮਾਰੇਗਾ ਤੇ ਮਨ ਮਰੇਗਾ ਤੇ ਗੁਰੂ ਮਿਲੇਗਾ। ਤੇ ਸਵਾਲ ਇੱਕ ਇਹ ਉੱਠਦਾ, ਫਿਰ ਮਨ ਮਰੇ ਕਿਵੇਂ? ਜਿਹਦੀ ਗੱਲ ਗੁਰਬਾਣੀ ਕਹਿੰਦੀ ਏ ਕਿ ਮਨ ਨੂੰ ਮਾਰੇਗਾ ਤੇ ਰੱਬ ਮਿਲੇਗਾ, ਤੇ ਉਸ ਮਨ ਨੂੰ ਮਾਰਿਆ ਕਿਵੇਂ ਜਾਏ? ਸਵਾਲ ਹੈ ਨਾ।
ਤੇ ਗੁਰਬਾਣੀ ਨੇ ਸਾਨੂੰ ਦੁਚਿੱਤੇਪਣ ਵਿੱਚ ਨਹੀਂ ਰੱਖਿਆ। ਜੇ ਸਵਾਲ ਹੈ ਤੇ ਉਸ ਸਵਾਲ ਦੇ ਨਾਲ ਸਤਿਗੁਰੂ ਨੇ ਗੁਰਬਾਣੀ ਵਿੱਚ ਸਾਡੇ ਮਨ ਦਾ ਸ਼ੰਕਾ ਦੂਰ ਵੀ ਕੀਤਾ ਹੈ। ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੁਏ ਕੈਸੇ ਹਰ ਪਾਏ। ਮਨ ਮਰੈ ਦਾਰੂ ਜਾਣੈ ਕੋਏ। ਮਨ ਮਰਦਾ ਜੇ ਕਿਸੇ ਨੂੰ ਦਾਰੂ ਭਾਵ ਕੀ ਦਵਾ ਦੀ ਸਮਝ ਆ ਜਾਏ, ਤੇ ਉਹ ਦਵਾ ਕਿਹੜੀ ਹੈ? ਮਨ ਸ਼ਬਦ ਮਰੈ। ਗੁਰੂ ਦੇ ਸ਼ਬਦ ਰਾਹੀਂ ਆਪਣੇ ਮਨ ਨੂੰ ਮਾਰ, ਸ਼ਬਦ ਦਾ ਹਥੌੜਾ ਇਸ ਮਨ ਉੱਤੇ ਮਾਰ, ਸ਼ਬਦ ਦੇ ਗਿਆਨ ਦਾ ਅਸਰ ਇਸ ਮਨ ਉੱਤੇ ਕਰ, ਸ਼ਬਦ ਦਾ ਚਾਨਣ ਇਸ ਮਨ ਵਿੱਚ ਕਰ। ਤੇ ਸ਼ਬਦ ਦਾ ਅਰਥ ਹੈ ਗਿਆਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਬਾਣੀ ਹੈ ਸ਼ਬਦਾਂ ਵਿੱਚ ਲਿਖੀ ਗਈ ਹੈ ਨਾ, ਤੇ ਜਿਹੜੇ ਸ਼ਬਦ ਨੇ ਉਹਨਾਂ ਸ਼ਬਦਾਂ ਵਿੱਚ ਗਿਆਨ ਹੈ। ਸਾਹਿਬ ਜੀ ਕਹਿੰਦੇ ਮਨ ਮਰੈ ਦਾਰੂ ਜਾਣੈ ਕੋਏ, ਮਨ ਸ਼ਬਦ ਮਰੈ। ਸਾਹਿਬ ਜੀ ਕਹਿੰਦੇ ਗੁਰੂ ਇਹ ਮਨ ਜਿਹੜਾ ਹੈ ਗੁਰੂ ਦੇ ਸ਼ਬਦ ਰਾਹੀਂ ਮਰੇਗਾ। ਇਸ ਮਨ ਨੂੰ ਸ਼ਬਦ ਦੇ ਨਾਲ ਜੋੜੀ, ਮਨ ਦੀ ਭਟਕਣਾ ਮੁੱਕ ਜਾਏਗੀ, ਮਨ ਦੀ ਤ੍ਰਿਸ਼ਨਾ ਮੁੱਕ ਜਾਏਗੀ, ਮਨ ਦੇ ਵਿਕਾਰ ਮੁੱਕ ਜਾਣਗੇ। ਮਨ ਅਜਾਈਂ ਸੰਸਾਰ ਵਿੱਚ ਹਰ ਰੋਜ਼ ਮਰਦਾ ਹੈ। ਇਸ ਮਨ ਦੀ ਮੌਤ ਬਾਹਰ ਮੁਖੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਬੰਦ ਹੋ ਜਾਏਗੀ, ਕਿਉਂਕਿ ਇਹ ਔਖੀ ਸੰਸਾਰ ਵਿੱਚ ਖੇਡ। ਇੱਕ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਪੱਖ ਲਿਆ, ਪੰਜ ਸਿੰਘ ਰਾਖੇ ਪ੍ਰਭ ਮਾਰ। ਸਿੰਘ ਦਾ ਅਰਥ ਹੁੰਦਾ ਸ਼ੇਰ, ਤੇ ਪੰਜ ਸ਼ੇਰਪਤੀ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਹਨਾਂ ਨੂੰ ਗੁਰਬਾਣੀ ਨੇ ਸ਼ੇਰ ਕਿਹਾ, ਕਿਉਂਕਿ ਸ਼ੇਰ ਨੂੰ ਜਿੱਤਣਾ ਕੋਈ ਸੌਖੀ ਖੇਡ ਥੋੜ੍ਹਾ ਹੈ, ਵਸ ਵਿੱਚ ਕਰਨਾ ਕੋਈ ਸੌਖੀ ਖੇਡ ਥੋੜ੍ਹਾ ਹੈ। ਤੇ ਜਿਹਨੇ ਸ਼ੇਰ ਨੂੰ ਕਾਬੂ ਕਰ ਲਿਆ ਹੋਵੇ ਨਾ, ਤੇ ਉਸ ਬੰਦੇ ਦੀ ਸਿਆਣਪ, ਉਸ ਬੰਦੇ ਦੇ ਅੰਦਰ ਦੀ ਅਕਲ ਅੱਗੇ ਲੋਕ ਨਮਸਕਾਰ ਕਰਦੇ ਆ। ਉਹ ਜਿਹਦੇ ਤੋਂ ਸਾਰਾ ਸੰਸਾਰ ਭੈ ਖਾਂਦਾ, ਤੂੰ ਉਹਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ। ਜਿਹੜੇ ਪੰਜ ਵਿਕਾਰ ਨੇ ਨਾ, ਸਾਹਿਬ ਜੀ ਕਹਿੰਦੇ ਪੰਜ ਸਿੰਘ ਰਾਖੇ ਪ੍ਰਭ ਮਾਰ। ਇਹਨਾਂ ਪੰਜ ਵਿਕਾਰਾਂ ਨੂੰ ਸਾਹਿਬ ਜੀ ਕਹਿੰਦੇ ਮੈਂ ਮਾਰ ਲਿਆ। ਤੇ ਮਾਰਨ ਦਾ ਅਰਥ ਕੇਵਲ ਤਨ ਕਰਕੇ ਕਿਸੇ ਨੂੰ ਮਾਰਨਾ ਨਹੀਂ ਹੁੰਦਾ। ਜਿਸ ਬੰਦੇ ਦੀ ਸਾਡੇ ਸਾਹਮਣੇ ਅੱਖ ਉੱਚੀ ਨਾ ਨਾ ਹੋ ਸਕੇ, ਉਹ ਵੀ ਸਮਝੋ ਤੁਹਾਡੇ ਲਈ ਮਰਿਆ ਹੁੰਦਾ। ਜਿਹੜਾ ਤੁਹਾਡੇ ਸਾਹਮਣੇ ਬੋਲ ਨਾ ਸਕੇ, ਤੁਹਾਡੇ ਤੋਂ ਡਰਦਾ ਹੋਵੇ। ਇਹ ਆਪਾਂ ਸ਼ਬਦ ਕਹਿੰਦੇ ਆ ਨਾ, ਫਲਾਣੇ ਬੰਦੇ ਦੀ ਕੀ ਮਜਾਲ ਮੇਰੇ ਸਾਹਮਣੇ ਬੋਲੇ। ਇਹਦਾ ਮਤਲਬ ਹੁੰਦਾ ਹੈ ਕਿ ਉਹ ਬੰਦਾ ਕਮਜ਼ੋਰ ਹੈ, ਮੈਂ ਤਾਕਤਵਰ ਹਾਂ। ਸਾਹਿਬ ਜੀ ਕਹਿੰਦੇ ਇਹ ਪੰਜ ਵਿਕਾਰ ਇਹਨਾਂ ਦੀ ਕੀ ਮਜਾਲ, ਦੁਨੀਆ ਨੂੰ ਕੁਰਾਹੇ ਪਾਉਂਦੇ ਆ, ਇਹ ਮੈਨੂੰ ਉਸ ਰੱਬ ਵਾਹਿਗੁਰੂ ਦੇ ਨਾਲ ਤੋੜ ਸਕਣ, ਇਹਨਾਂ ਦੀ ਇੰਨੀ ਪਹੁੰਚ ਨਹੀਂ, ਇਹਨਾਂ ਕੋਲ ਇੰਨੀ ਪਾਵਰ ਤੇ ਇੰਨੀ ਇਹਨਾਂ ਕੋਲ ਸਮਰੱਥਾ।
ਪੰਜ ਸਿੰਘ ਰਾਖੇ ਪ੍ਰਮਾਦ, ਦਸ ਬਘਿਆੜੀ ਲਈ ਨਿਵਾਰ। ਬਘਿਆੜਨਾ ਸਾਡੇ ਸਰੀਰ ਦੀਆਂ ਇੰਦਰੀਆਂ, ਇਹਨਾਂ ਦਾ ਪ੍ਰਭਾਵ ਸਤਿਗੁਰੂ ਜੀ ਨੇ ਆਪਣੇ ਮਨ ਤੋਂ ਮੈਂ ਨਿਵਾਰਨਾ ਭਾਵ ਕੀ ਦੂਰ ਕਰ ਲਿਆ। ਤੀਨ ਅਵਰਤ ਕੀ ਚੁਕੀ ਕੇਰ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹਨਾਂ ਦੇ ਪ੍ਰਭਾਵ ਤੋਂ ਵੀ ਆਪਣੇ ਮਨ ਨੂੰ ਮੈਂ ਆਜ਼ਾਦ ਕੀਤਾ। ਤੇ ਪੰਚਮ ਪਾਤਸ਼ਾਹ ਨੂੰ ਸਵਾਲ ਕੀਤਾ, ਸਤਿਗੁਰੂ ਏਡਾ ਵੱਡਾ ਕਿਲਾ ਤੁਸਾਂ ਨੇ ਫਤਿਹ ਕੀਤਾ, ਜਿਹਨੂੰ ਫਤਿਹ ਨਹੀਂ ਕੀਤਾ ਜਾ ਸਕਦਾ, ਜਿਹਨੂੰ ਜਿੱਤਿਆ ਨਹੀਂ ਜਾ ਸਕਦਾ, ਏਡੀ ਵੱਡੀ ਤਾਕਤ ਤੁਹਾਡੇ ਕੋਲ ਆਈ ਕਿੱਥੋਂ? ਏਡੀ ਵੱਡੀ ਪਾਵਰ ਤੁਸਾਂ ਹਾਸਲ ਕਿੱਥੋਂ ਕੀਤੀ? ਸਾਹਿਬ ਜੀ ਕਹਿੰਦੇ ਸਾਧ ਸੰਗਤ ਚੁਕੇ ਭੈ ਫਿਰ ਬਸ ਇਹ ਤਾਕਤ ਮਿਲੀ ਹੈ ਸੰਗਤ ਦੀਆਂ ਘੜੀਆਂ ਕਰਦੇ ਹਾਂ, ਸੰਗਤ ਵਿੱਚ ਬਹਿੰਦੇ ਹਾਂ, ਸੰਗਤ ਵਿੱਚ ਗੁਰੂ ਦੀ ਵਿਚਾਰ ਸਰਵਣ ਕਰਦੇ ਹਾਂ, ਇਹ ਤਾਕਤ ਅੰਦਰ ਦੀ ਮਿਲੀ ਏ। ਮਨ ਦੀ ਤਾਕਤ, ਮਨ ਦੀ ਬਲਵਾਨਤਾ, ਜਿਸ ਮਨ ਦੀ ਤਾਕਤ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਮੇਰੇ ਮਨ ਉਤੋਂ ਹਟਾ ਦਿੱਤਾ। ਗੁਰਮੁਖੋ, ਸਭ ਤੋਂ ਔਖਾ ਹੈ ਆਪਣੇ ਮਨ ਨੂੰ ਵਸ ਵਿੱਚ ਕਰਨਾ ਤੇ ਮਨ ਨੂੰ ਵਿਕਾਰਾਂ ਵਾਲੇ ਪਾਸਿਓਂ ਰੋਕ ਲੈਣਾ, ਮਨ ਦੀਆਂ ਖੁਆਇਸ਼ਾਂ ਮਾਰ ਲੈਣੀਆਂ। ਆਨੰਦ ਸਾਹਿਬ ਦੀ ਬਾਣੀ ਵਿੱਚ ਸਤਿਗੁਰੂ ਨੇ ਜਿਹੜੀ ਗੱਲ ਕਹੀ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਵਿਖਮ ਮਾਰਗ ਚੱਲਣਾ, ਕਿ ਭਗਤਾਂ ਦਾ ਜੀਵਨ ਜਿਹੜਾ ਹੈ, ਸੰਸਾਰ ਦੇ ਇਨਸਾਨ ਜਿਹੜੇ ਆਪਣੇ ਲੈਵਲ ਤੇ ਜੀਵਨ ਗੁਜ਼ਾਰਦੇ ਆ ਉਹਨਾਂ ਨਾਲੋਂ ਵੱਖਰਾ ਹੈ, ਚਾਲ ਵੱਖਰੀ ਏ। ਕਿਉਂ ਵੱਖਰੀ ਏ? ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਲਬ ਦਾ ਅਰਥ ਹੁੰਦਾ ਹੈ ਤਨ ਦੀਆਂ ਖੁਆਇਸ਼ਾਂ, ਜਿਵੇਂ ਚੰਗਾ ਖਾਣ ਨੂੰ ਮਿਲੇ, ਚੰਗਾ ਪਹਿਨਣ ਨੂੰ ਮਿਲੇ, ਚੰਗਾ ਰਹਿਣ ਵਸੇਬਾ ਮਿਲੇ, ਚੰਗਾ ਸੌਣ ਲਈ ਬਿਸਤਰਾ ਮਿਲੇ। ਲਬ ਲੋਭ, ਮਨ ਦੇ ਅੰਦਰ ਲੋਭ ਲਾਲਚ ਕਿ ਜੋ ਇਨ ਦੂਜੇ ਕੋਲੇ ਉਹ ਮੇਰੇ ਕੋਲ ਆ ਜਾਏ। ਤਨ ਤੇ ਮਨ ਦੀਆਂ ਖੁਆਇਸ਼ਾਂ, ਲਬ ਲੋਭ ਅਹੰਕਾਰ, ਮਨ ਵਿੱਚੋਂ ਹਉਮੈ ਦੀ ਬਿਰਤੀ ਨੂੰ ਦੂਰ ਕਰਕੇ ਤਜ ਤ੍ਰਿਸ਼ਨਾ, ਲਾਲਚ ਤ੍ਰਿਸ਼ਨਾ ਨੂੰ ਤਜ ਕੇ ਦੂਰ ਕਰਕੇ ਬਹੁਤ ਨਹੀਂ ਬੋਲਣਾ। ਸੰਸਾਰ ਦੇ ਵਿੱਚ ਜ਼ਿਆਦਾ ਫਾਲਤੂ ਨਹੀਂ ਬੋਲਣਾ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਦੀਆਂ ਬਹਿਸ ਦੀਆਂ ਗੱਲਾਂ ਵਿੱਚ ਪੈਣਾ ਨਹੀਂ। ਜਿਹਨੇ ਇਹ ਕੁਝ ਕਰ ਲਿਆ ਉਹੀ ਤੇ ਭਗਤ ਬਣਿਆ ਨਾ, ਉਹੀ ਤੇ ਭਗਤਾਂ ਦੀ ਚਾਲ ਹੈ ਨਾ। ਸਾਹਿਬ ਜੀ ਕਹਿੰਦੇ ਸੰਸਾਰ ਵਿੱਚ ਤਨ ਕਰਕੇ ਤੇ ਹਰੇਕ ਬੰਦਾ ਮਰਦਾ ਪਿਆ, ਪਰ ਜਿਹੜਾ ਬੰਦਾ ਮਨ ਕਰਕੇ ਇੱਕ ਵਾਰ ਆਪਣੇ ਆਪ ਨੂੰ ਮਾਰ ਲੈਂਦਾ, ਸਦੀਵੀ ਕਾਲ ਦੇ ਲਈ ਸੰਸਾਰ ਵਿੱਚ ਉਹ ਜਿਉਂਦਾ ਰਹਿੰਦਾ। ਪਿੰਡ ਬਾਸੁਰਕੇ ਤੋਂ ਸੋਲਾਂ ਸਾਲ ਦੀ ਉਮਰ ਸੀ ਜਦੋਂ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਨਾਲ ਗੋਇੰਦਵਾਲ ਸਾਹਿਬ ਜਾਂਦੇ ਆ।
ਛਾਪੜੀ ਲਾਉਂਦੇ ਆ, ਘੁੰਗਣੀਆਂ ਉੱਥੇ ਵੀ ਵੇਚਦੇ ਨੇ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਇੱਕ ਦਿਨ ਸਵਾਲ ਕੀਤਾ, ਬੇਟਾ ਉਮਰ ਸੋਲਾਂ ਸਾਲ ਦੀ, ਇੰਨੀ ਘਾਲਣਾ ਤੁਸੀਂ ਘਾਲਦੇ ਪਏ ਹੋ, ਆਪਣੀ ਕਿਰਤ ਵੀ ਕਰਦੇ ਹੋ, ਛਾਬੜੀ ਵੀ ਲਾਉਂਦੇ ਹੋ, ਸੰਗਤ ਦੀ ਹਾਜ਼ਰੀ ਵੀ ਭਰਦੇ ਹੋ ਤੇ ਸੇਵਾ ਵੀ ਕਰਦੇ ਹੋ, ਪਿੰਡ ਬਾਸੁਰਕੇ ਨੂੰ ਛੱਡ ਕੇ ਤੁਸੀਂ ਗੋਇੰਦਵਾਲ ਕਿਉਂ ਆਏ ਹੋ? ਸੋਢੀ ਸੁਲਤਾਨ ਮੇਰੇ ਸਤਿਗੁਰੂ ਨੇ ਇੱਕੋ ਗੱਲ ਕਹੀ ਸੀ, ਪਿਤਾ ਗੁਰੂ ਜੀ, ਸੰਸਾਰਿਕ ਲੋੜਾਂ ਤੇ ਮਨ ਦੀਆਂ ਖੁਆਇਸ਼ਾਂ ਤਜ ਕੇ ਆਇਆ ਵਾਂ। ਸਾਹਿਬ ਨੇ ਸਿਰ ਤੇ ਹੱਥ ਰੱਖ ਕੇ ਇੱਕੋ ਗੱਲ ਕਹੀ ਸੀ, ਬੇਟਾ ਜੇ ਇਹ ਕੁਝ ਮਨ ਵਿੱਚੋਂ ਛੱਡ ਕੇ ਆਇਓ ਤੇ ਉਹ ਸਮਾਂ ਦੂਰ ਨਹੀਂ ਜਦੋਂ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਸਭ ਤੋਂ ਵੱਡਮੁੱਲੀ ਦਾਤ ਤੁਹਾਡੀ ਝੋਲੀ ਵਿੱਚ ਪਏਗੀ। ਉਹ ਸਮਾਂ ਫਿਰ ਆਇਆ ਜਦੋਂ ਸਤਿਗੁਰੂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਮਨ ਮਾਰ ਲਿਆ ਨਾ ਵਿਕਾਰਾਂ ਵਾਲੇ ਪਾਸਿਓਂ, ਸੰਸਾਰ ਵਾਲੇ ਪਾਸਿਓਂ, ਕਿ ਲੋਕ ਕੀ ਕਹਿਣਗੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਦਿੱਤਾ। ਇਹ ਗੱਲ ਭਗਤ ਕਬੀਰ ਸਾਹਿਬ ਜੀ ਇੱਥੇ ਕਹਿ ਰਿਹਾ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਆਪਣੇ ਅੰਦਰ ਦਾ ਸ੍ਰੇਸ਼ਟ ਆਨੰਦ ਇਨਸਾਨ ਉਦੋਂ ਹੀ ਹਾਸਲ ਕਰ ਸਕਦਾ, ਪ੍ਰਾਪਤ ਕਰ ਸਕਦਾ ਜਦੋਂ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਨਾਲ ਜੋੜ ਕੇ ਵਿਕਾਰਾਂ ਵਾਲੇ ਪਾਸੋਂ ਇਨਸਾਨ ਮਾਰ ਲਏਗਾ। ਗੁਰੂ ਰਹਿਮਤ ਕਿਰਪਾ ਬਖਸ਼ਿਸ਼ ਕਰਨ ਜੀ।